260-65 ਨਗ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ? ਕਿੰਨੇ ਆਮਦਨ ਸੀ?
96 ਨਗ ਵੱਡੀਆਂ ਵੱਡੀਆਂ ਬੱਕਰੀਆਂ ਗਈਆਂ ਭਰਾ, ਬੱਚਿਆਂ ਦਾ ਪਤਾ ਹੀ ਨਹੀਂ ਕਿੰਨੇ ਗਏ ਕੁੜੀ।
ਕਰੀਬ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਕੀ ਕਹਿ ਸਕਦੇ ਭਰਾ, ਤੁਹਾਡੇ ਸਾਹਮਣੇ 20-22 ਹਜ਼ਾਰ, 25,000 ਤੋਂ ਘੱਟ ਬੱਕਰੀ ਨਹੀਂ ਆਉਂਦੀ ਗੀ।
ਤੇ ਉਹ ਕੋਈ ਤੁਸੀਂ ਲੋਨ ਵਗੈਰਾ ਵੀ ਲਿਆ ਸੀ?
ਲਿਮਟ ਆ ਭਰਾ 3 ਲੱਖ ਰੁਪਏ, 1.5 ਲੱਖ ਦੀ ਮੇਰੇ ਨਾਂ ਤੇ, 1.5 ਲੱਖ ਦੀ ਘਰ ਵਾਲੀ ਦੇ ਨਾਂ ਤੇ।
ਤੇ ਹੁਣ ਡਾਕਟਰ ਆ ਰਹੇ ਆ?
ਹਾਂਜੀ, ਡਾਕਟਰ ਦੋਵੇਂ ਟਾਈਮ ਆ ਰਹੇ ਸੀ।
ਕੋਈ ਕਿਸੇ ਦੇ ਮੁਆਵਜ਼ੇ ਦੀ ਮੰਗ ਕਰਦੇ ਹੋ?
ਹਾਂ, ਜੇ ਸਰਕਾਰ ਨੂੰ ਕਹਿੰਦੇ ਸਾਡੀ ਲਿਮਟ ਹੀ ਤਾਰ ਦੇ, ਬਸ ਇੰਨਾ ਹੀ, ਲਿਮਟ ਹੀ ਮਾਫ ਕਰ ਦੇ, ਹੋਰ ਕੁਛ ਨਹੀਂ ਚਾਹੀਦਾ।
ਇਹ ਜਿਹੜੀ ਬਿਮਾਰੀ ਹੈ, ਇਹ ਤੁਹਾਡੇ ਇੱਥੇ ਹੈ ਕਿ ਫਰੀਦਕੋਟ ਹੋਰ ਵੀ ਕਿਸੇ?
ਚੱਕ ਹੀ ਪਿੰਡ ਦਸੀਆਂ ਜੀ, 40 ਨਗ, 42 ਨਗ ਸੀ ਵਿਚਾਰੇ ਦੇ, ਉਹਦੇ ਵੀ ਮਰ ਗਏ।
ਇਹ ਜਿਹੜੀਆਂ ਹੁਣ ਬੱਕਰੀਆਂ ਮਰੀਆਂ, ਕਿੰਨੇ ਸਮੇਂ ਦੇ ਵਿੱਚ?
ਇਹ ਮਾਘੀ ਵਾਲੇ ਦਿਨ ਤੋਂ ਮਰੇ। ਪਹਿਲਾਂ ਇੱਕ ਇੱਕ ਦੋ ਦੋ ਕਰਕੇ ਪਹਿਲਾਂ ਮਰਦੇ ਸੀ ਕਿ ਚੱਲ ਕੋਈ ਨਹੀਂ, ਨਮੂਨੀਆ ਹੋਊਗਾ, ਚੱਲ ਕੋਈ ਨਹੀਂ ਯਾਰ, ਇਹ ਇੰਨਾ ਕੁ ਤਾਂ ਹੁੰਦਾ ਰਹਿੰਦਾ। ਮਾਘੀ ਵਾਲੇ ਦਿਨ ਤੋਂ ਤਾਂ ਬਸ ਸਤਨਾਮ ਹੀ ਹੋ ਗਿਆ ਕੰਮ ਭਰਾ।
ਰੋਜੀ ਰੋਟੀ ਇਸੇ ਤੇ ਸੀ?
ਇਹ ਕੁਛ ਸੀ ਸਾਰਾ। ਹੁਣ ਤੱਕ ਜੋੜੀਆਂ ਹੀ ਸੀ ਬਸ, ਵੇਚੀ ਨਹੀਂ ਸੀ ਕੋਈ। ਕਦੇ ਕੋਈ ਪੱਠ ਨਹੀਂ ਵੇਚੀ, ਆਖਣਾ ਯਾਰ ਨਾਲ ਰਲ ਜੂਗੀ ਯਾਰ, ਯਾਰ ਕਿਆ ਨਾਲ ਰਲ ਜਾਣਗੀਆਂ ਯਾਰ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਉਹਦੇ ਚ ਇੱਕ ਮਾਤਾ ਮੇਰੇ, ਇੱਕ ਘਰ ਵਾਲੀ, ਇੱਕ ਗੁੜੀਆ ਬਸ ਮੈਂ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨੀ ਭਰਾ ਜੀ, ਤੇ ਕੋਲ ਕਰਨੀ ਸੀ ਉਹੀ ਲੈ ਗਿਆ ਖੋ ਕੇ, ਕਿਹਨੂੰ ਕਹੀਏ ਯਾਰ। ਅਗਲੇ ਨੇ ਕਹਿਣਾ ਅਸੀਂ ਕਿਹੜਾ ਯਾਰ ਕਮਾਈ ਖਾਣੀ ਇਹਨਾਂ ਦੀ।
ਸੁਖਵੰਤ ਸਿੰਘ ਹੈ ਜੀ, ਮੈਂ ਕੰਮਿਆਣੇ ਰੋਡ ਜਰਮਨ ਕਲੋਨੀ ਦਾ ਰਹਿਣ ਵਾਲਾ ਅਤੇ ਸਾਡੀਆਂ ਇੱਥੇ ਬੱਕਰੀਆਂ, ਮੇਰੇ ਵੱਡੇ ਭਾਈ ਦੀਆਂ ਬੱਕਰੀਆਂ 96 ਦੇ ਲਗਭਗ ਵੱਡੀਆਂ ਬੱਕਰੀਆਂ, ਬਾਕੀ ਛੋਟੇ ਬੱਚੇ ਪਤਾ ਨਹੀਂ ਕਿੰਨੇ ਕੁ ਗੁਜ਼ਰ ਗਏ। ਅਤੇ ਸਾਨੂੰ ਸਰਕਾਰ ਮੂਹਰੇ ਅਪੀਲ ਕੀਤੀ ਜਾਂਦੀ ਹੈ ਵੀ ਜਿੰਨੀ ਥੋੜ੍ਹੀ ਤੋਂ ਜਿੰਨੀ ਮਦਦ ਹੋ ਸਕੇ ਤਾਂ ਕਰੋ, ਕਿਉਂਕਿ
ਕੀ ਪ੍ਰੋਬਲਮ ਕੀ ਦੱਸ ਰਹੇ ਡਾਕਟਰ?
ਇਹ ਕੋਈ ਇੱਦਾਂ ਦਾ ਵਾਇਰਸ ਆਇਆ, PPA, ਕੋਈ ਇੱਦਾਂ ਦੀ ਬਿਮਾਰੀ ਆਈ ਹੈ ਜੀ, ਉਹ ਵਾਇਰਸ ਨਾਲ ਹੋ ਰਿਹਾ ਸਭ ਕੁਝ ਨੁਕਸਾਨ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਹੋਇਆ ਕਿ ਇਹ ਪਹਿਲੀ ਵਾਰ ਹੋਇਆ?
ਨਹੀਂ, ਪਹਿਲੀ ਵਾਰੀ ਹੋਇਆ ਜੀ, ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਜੀ।
ਪਹਿਲੀ ਵਾਰ ਜ਼ਿੰਦਗੀ 'ਚ ਹੋਇਆ, ਪਹਿਲਾਂ ਤਾਂ ਇੰਨੀਆਂ ਇਕੱਠੀਆਂ ਨਹੀਂ ਕਰਦੇ ਸੀ ਭਰਾ।
ਵਿਚਾਰੀਆਂ 15 15 ਇਕੱਠੀਆਂ ਮਰ ਜਾਂਦੀਆਂ ਸੀ, ਮੁੜ ਕੇ ਉਹਨਾਂ ਨੂੰ ਵਿਚਾਰੀਆਂ ਨੂੰ ਦਫਨਾਉਣਾ ਪੈਂਦਾ ਸੀ। ਬਾਈ ਤਾਂ ਆਪ ਖੁਦ ਨਹੀਂ।
ਪਰ ਇਸ ਤਰ੍ਹਾਂ ਦੀ ਬਿਮਾਰੀ ਤਾਂ ਨਹੀਂ?
ਨਹੀਂ, ਇਸ ਤਰ੍ਹਾਂ ਬਿਮਾਰੀ ਕਦੇ ਨਹੀਂ ਆਈ ਕਦੇ ਵੀ ਜੀ ਇਹਨਾਂ ਨੂੰ। 15 15 ਮਰ ਜਾਂਦੀਆਂ ਸੀ, ਵਿਚਾਰਾ ਵਿੱਚ ਬੈਠਾ ਰਹਿੰਦਾ ਸੀਗਾ। ਹੁਣ ਵਿਚਾਰੇ ਦਾ ਕਿਉਂਕਿ ਇਹਨਾਂ ਧੀਆਂ ਪੁੱਤਾਂ ਨੂੰ ਪਾਲੀਆਂ ਸੀ ਵਿਚਾਰੇ ਨੇ, ਬਾਈ ਨੇ, ਅਤੇ ਇਸੇ ਕਰਕੇ ਫਿਰ ਇਹ ਸਾਨੂੰ ਕਹਿੰਦਾ ਸੀਗਾ, ਮੈਂ ਨਾਲ ਹੀ ਮੇਰਾ ਘਰ ਸੀ ਇਹਨਾਂ ਦੇ, ਮੁੜ ਕੇ ਸਾਨੂੰ ਦਫਨਾਉਣੀਆਂ ਪੈਂਦੀਆਂ ਸੀ ਵਿਚਾਰੀਆਂ। ਇਹਦਾ ਤਾਂ ਬਾਈ ਦਾ ਤਾਂ ਜੀਅ ਨਹੀਂ ਕਰਦਾ ਸੀਗਾ, ਕਿਉਂਕਿ ਇਹਨੇ ਧੀਆਂ ਪੁੱਤਾਂ ਨੂੰ ਪਾਲੀਆਂ ਸੀਗੀਆਂ, ਪਰਿਵਾਰ ਨੂੰ ਰੱਖੀਆਂ ਸੀਗੀਆਂ ਇਹਨਾਂ ਨੇ। ਬਹੁਤ ਸੇਵਾ ਇਹਨਾਂ ਨੇ ਕੀਤੀ। ਇੱਕ ਆਵਾਜ਼ ਮਾਰਦੇ ਸੀ, ਉਹਦੀ ਭੱਜੀਆਂ ਆਉਂਦੀਆਂ ਸੀ ਪਿੱਛੇ।
ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਸੁੱਧ ਲੈਣ ਆਇਆ?
ਨਹੀਂ, ਕੋਈ ਨਹੀਂ ਆਇਆ ਹਜੇ ਤੱਕ ਜੀ।
ਸਰ, ਸਾਡੇ ਹਿਸਾਬ ਨਾਲ 15 ਤੋਂ 20 ਹੈ। ਡਾਕਟਰ ਸਾਹਿਬ ਨੇ ਜਿਹੜੀ ਸਾਨੂੰ ਰਿਪੋਰਟ ਦਿੱਤੀ ਹੈ, 15 ਤੋਂ 20 ਦੀ ਡੈਥ ਹੋਈ ਹੈ ਉਹਨਾਂ ਜਦੋਂ ਦੇ ਉਹ ਟਰੀਟਮੈਂਟ ਕਰ ਰਹੇ 22 ਤਰੀਕ ਤੋਂ, ਅਤੇ 130 ਓਨਰ ਕੋਲ ਸੀ ਬੱਕਰੀ ਉਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ, ਅਤੇ ਹੁਣ 3 ਦਿਨ ਤੋਂ ਕੋਈ ਮੋਰਟੈਲਿਟੀ ਨਹੀਂ ਹੋਈ, ਸਭ ਠੀਕ ਚੱਲ ਰਿਹਾ ਉਹਨਾਂ ਦਾ।
ਤੇ ਸਰ, ਕਾਰਨਾਂ ਦਾ ਕੁਝ ਪਤਾ ਚੱਲ ਸਕਦਾ?
ਅਤੇ ਇਹ PPR clinical symptom ਤੋਂ ਦੇਖ ਕੇ ਉਹਨਾਂ ਨੇ PPR ਦਾ ਸਸਪੈਕਟ ਦਿੱਤਾ ਸੀ, ਉਹੀ ਟਰੀਟਮੈਂਟ ਦਿੱਤਾ ਅਤੇ ਉਹਦੇ ਹਿਸਾਬ ਨਾਲ ਉਹ ਠੀਕ ਹੋ ਗਏ ਅਤੇ ਬੱਕਰੀਆਂ ਠੀਕ ਹੋ ਰਹੀ ਹੈ। ਡਾਕਟਰ ਸਾਹਿਬ ਸਵੇਰੇ ਅਤੇ ਸ਼ਾਮ ਨੂੰ ਦੋਨੇ ਟਾਈਮ ਸਾਡੀ ਟੀਮ ਜਾਂਦੀ ਹੈ ਨਾਲ ਉਹਨਾਂ ਦੇ ਸਟਾਫ ਦੇ, ਵੀ ਉਹ ਕੰਟਰੋਲ ਹੋਈ ਹੈ ਬਿਮਾਰੀ। ਜਿਹੜੀ ਵੈਕਸੀਨ ਲੱਗਦੀ ਨਾ, 2.5 ਸਾਲ ਤੋਂ ਬਾਅਦ ਲੱਗਦੀ ਹੈ। ਹੁਣ ਸਰਕਾਰ ਨੇ ਵੈਕਸੀਨ ਭੇਜਤੀ ਹੈ, ਕਈ ਪਿੰਡਾਂ 'ਚ ਸਾਡੇ ਵੈਕਸੀਨ ਲੱਗ ਵੀ ਗਈ ਹੈਗੀ ਹੈ, ਕਿਉਂਕਿ ਇਸ ਫਾਰਮ 'ਤੇ ਹਜੇ ਲੱਗ ਨਹੀਂ ਸਕਦੀ ਵੈਕਸੀਨ। ਇਨਸਾਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਸਿਰਫ ਸ਼ੀਪ ਗੋਟ 'ਚ ਹੀ ਹੋਣੀ ਹੈ, ਹਿਊਮਨ 'ਚ ਨਹੀਂ ਹੋਣੀ, ਨਾ ਲਾਰਜ ਐਨੀਮਲ 'ਚ ਵੀ, ਕਾਓ ਬੈਫਲੋ 'ਚ ਵੀ ਨਹੀਂ ਹੋਣੀ ਇਹ ਬਿਮਾਰੀ। ਇਹ ਫ੍ਰੀ ਇਲਾਜ ਹੋ ਰਿਹਾ, ਉਹਦੇ ਕੋਲ ਕੋਈ ਪੈਸਾ ਨਹੀਂ ਲੈ ਰਹੇ ਅਸੀਂ ਬੰਦੇ ਕੋਲ। ਸਾਰੀ ਸਰਕਾਰੀ ਦਵਾਈਆਂ ਹੈਗੀਆਂ ਸੀ, ਉਹਨਾਂ ਦਾ ਅਸੀਂ ਟਰੀਟਮੈਂਟ ਕੀਤਾ ਅਤੇ ਇੰਪਰੂਵਮੈਂਟ ਕਾਫੀ ਹੋ ਗਈ ਹੈ ਇਹਦੀ। ਇਹ ਵੀ ਹੁਣ ਵੈਕਸੀਨ ਦਿੰਦੇ ਆ ਬਹੁਤ ਸਾਰੇ ਲੋਕ, ਫ੍ਰੀ ਆਫ ਕੋਸਟ ਹੀ ਹੁੰਦੀ ਵੈਕਸੀਨ ਸਾਰੀ, ਇੱਕ ਗਲ ਘੋਟੂ ਦੀ ਹੁੰਦੀ ਭਾਵੇਂ, ਬਾਕੀ ਸਾਰੀ ਵੈਕਸੀਨ ਜਿੰਨੀ ਵੀ ਆਉਂਦੀ, LSD, FMD, sorry free of cost ਹੁੰਦੀ ਹੈ।
ਠੀਕ ਹੈ ਸਰ।
ਇਹ ਕਿਉਂਕਿ ਵਾਇਰਲ ਡਿਜ਼ੀਜ਼ ਹੈ ਅਤੇ ਵੈਕਸੀਨ ਹੀ ਪਹਿਲਾਂ ਲਗਵਾ ਕੇ ਰੱਖਣੀ ਪੈਣੀ ਤੁਹਾਨੂੰ, ਬਾਅਦ 'ਚੋਂ ਕੋਈ ਫਾਇਦਾ ਨਹੀਂ। ਜਦੋਂ ਡਿਜ਼ੀਜ਼ ਆਊਟਬ੍ਰੇਕ ਹੋ ਗਈ, ਫਿਰ ਕੋਈ ਫਾਇਦਾ ਨਹੀਂ ਹੈਗਾ ਇਹਦਾ ਵੈਕਸੀਨ ਲਗਵਾਉਣ ਦਾ।
ਹੋਰ ਸਰ, ਜੋ ਹੋਰ ਬੱਕਰੀ ਪਾਲਕ ਨੇ, ਉਹਨਾਂ ਨੂੰ ਅਪੀਲ ਕਰਦੇ ਹੋ ਵੈਕਸੀਨ ਕਰਵਾ ਲੈਣ ਆਪਣੀ ਬੱਕਰੀਆਂ ਦੀ?
ਹਾਂਜੀ, ਜਿਹੜੇ ਵੀ ਹੈਗੇ ਬਾਕੀ ਬੱਕਰੀ ਫਾਰਮ ਫਰੀਦਕੋਟ ਤਹਿਸੀਲ ਦੇ, ਤੰਦਰੁਸਤ ਤੰਦਰੁਸਤ ਜਾਨਵਰਾਂ ਦੇ ਲਗਵਾਉਣ ਵੈਕਸੀਨ, ਕਿਉਂਕਿ ਜਿਹੜੇ ਬਿਮਾਰ ਹੈ ਉਹਨਾਂ ਦੇ ਨਹੀਂ ਵੈਕਸੀਨ ਇਹ ਲੱਗ ਸਕਦੀ।